ਅੱਜ ਦੀ ਜਿਹੜੀ ਆਪਣੀ ਪ੍ਰੈਸ ਕਾਨਫਰੰਸ ਹੈਗੀ ਹੈ ਇਹ ਇਸ ਸੰਦਰਭ ਦੇ ਵਿੱਚ ਰੱਖੀ ਗਈ ਹੈ ਕਿ ਕੱਲ 26 ਤੇ 27 ਦਸੰਬਰ ਦੀ ਜਿਹੜੀ ਇੰਟਰਵਿਊਨਿੰਗ ਨਾਈਟ ਹੈਗੀ ਹੈ ਉਹਦੇ ਵਿੱਚ ਇਲੀਗਲ ਮਾਈਨਿੰਗ ਦੇ ਉੱਪਰ ਇੱਕ ਰੈਕਡਾਊਨ ਮੁਹਾਲੀ ਡਿਸਟ੍ਰਿਕਟ ਪੁਲਿਸ ਵੱਲੋਂ ਕੀਤਾ ਗਿਆ ਹੈ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹੁਣ ਠੰਡ ਵੱਧਦੀ ਜਾ ਰਹੀ ਹੈ ਧੁੰਦਾ ਹੁੰਦੀਆਂ ਉਹਦੇ ਵਿੱਚ ਬਹੁਤ ਅਲੱਗ-ਅਲੱਗ ਜਗ੍ਹਾ ਤੇ ਜਿਹੜੇ ਜਿਹੜੇ ਜਿੱਥੇ ਆਪਣਾ ਚਾਹੇ ਮਾਜਰੀ ਬਲੌਕ ਹੋਵੇ ਜਾਂ ਡੇਰਾ ਬਸੀ ਬਲੌਕ ਹੋਵੇ ਉੱਥੇ ਨਜਾਇਜ਼ ਮਾਈਨਿੰਗ ਦੀਆਂ ਸ਼ਿਕਾਇਤਾਂ ਡੇਲੀ ਆ ਰਹੀਆਂ ਸੀਗੀਆਂ ਤਾਂ ਇੱਕ ਕੋਆਰਡੀਨੇਟਿਡ ਐਫਰਟ ਕਰਕੇ ਮੋਹਾਲੀ ਪੁਲਿਸ ਨੇ ਪਲੈਨਿੰਗ ਦੇ ਤਹਿਤ ਜਿਦੇ ਚ ਕਿ 3 4 ਸਾਡੇ ਐਸਪੀ ਸਾਹਿਬਾਨ 6 ਡੀਐਸਪੀ ਤੇ 8 ਦੇ ਕਰੀਬ ਐਸਐਚਓਜ਼ ਔਰ 250 ਦੇ ਕਰੀਬ ਮੁਲਾਜ਼ਮਾ ਨੇ ਕੱਲ ਰਾਤ ਅਲੱਗ-ਅਲੱਗ ਜਗ੍ਹਾ ਤੇ ਰੇਡ ਕੀਤਾ ਤੇ ਉਹਦੇ ਵਿੱਚ ਜਿਹੜੀਆਂ ਹੈਗੀਆਂ ਟੋਟਲ 20 ਐਫਆਈਆਰ ਦਰਜ ਕੀਤੀਆਂ ਗਈਆਂ ਜੀ ਜਿਦੇ ਸੱਤ ਮਾਜਰੀ ਪੁਲਿਸ ਸਟੇਸ਼ਨ ਚ 3 ਮੁਲਾਪੂਰ ਇੱਕ ਸਿਟੀ ਕੁਰਾਲੀ ਇੱਕ ਸਦਰ ਕੁਰਾਲੀ ਇੱਕ ਹੰਡੇਸਰਾ ਦੋ ਡੇਰਾ ਬਸੀ ਤੇ ਪੰਜ ਸੁਹਾਣੇ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਹੋਈਆਂ ਇਹਦੇ 20 ਐਫ ਆਈ ਆਰਾਂ ਚ 15 ਦੇ ਕਰੀਬ ਜਿਹੜੇ ਹੈਗੇ ਆ ਜਿਹੜੇ ਬੰਦੇ ਇਹ ਇਲੀਗਲ ਮਾਈਨਿੰਗ ਕਰ ਰਹੇ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ ਇੱਕ ਜੀ ਸੀ ਬੀ ਮਸ਼ੀਨ 14 ਟਿਪਰ ਤਿੰਨ ਟਰੈਕਟਰ ਟਰਾਲੀ ਤੇ ਪੰਜ ਦੇ ਕਰੀਬ ਡੰਪ ਜਿਹੜੇ ਇਲੀਗਲ ਬਣਾਏ ਗਏ ਸੀਗੇ ਜਿੱਥੇ ਇਹ ਮਿੱਟੀ ਲੈ ਜਾ ਕੇ ਸਟੋਰ ਕੀਤੀ ਜਾ ਰਹੀ ਸੀ ਪੰਜ ਡੰਪ ਇਹਦੇ ਵਿੱਚ ਸੀਜ਼ ਕੀਤੇ ਗਏ ਆ ਮਾਈਨਿੰਗ ਡਿਪਾਰਟਮੈਂਟ ਔਰ ਸਿਵਲ ਪ੍ਰਸ਼ਾਸਨ ਦੀ ਇਹਦੇ ਚ ਨਾਲ ਹੈਲਪ ਲਈ ਗਈ ਸੀ ਜੀ ਕਰ ਇਹ ਬਰੀਫਿੰਗ ਹੀ ਹੋਰ ਕੋਈ ਕੋਈ ਕਿੰਨੇ ਕਿੰਨੇ ਕਿੰਨੀਆਂ ਥਾਵਾਂ ਦੇ ਕਿਹੜੇ ਕਿਹੜੇ ਇਹ ਐਫ ਆਈ ਆਰ ਜਿਹੜੀਆਂ ਹੈਗੀਆਂ ਸੱਤ ਡਿਫਰੈਂਟ ਪੁਲਿਸ ਸਟੇਸ਼ਨਸ ਦੇ ਵਿੱਚ 20 ਐਫ ਆਈ ਆਰਾਂ ਦਰਜ ਹੋਈਆਂ ਜਿਦੇ ਚ 15 ਵਿਅਕਤੀ ਗ੍ਰਿਫਤਾਰ ਕੀਤੇ ਗਏ ਜੀ ਸਰ ਜਿਹੜੀ ਮਾਈਨਿੰਗ ਹੋ ਰਹੀ ਸੀਗੀ ਇਹ ਕਿਨੇ ਏ ਮਾਈਨਿੰਗ ਅਲੱਗ-ਅਲੱਗ ਟਾਈਮ ਤੋਂ ਦੇਖੋ ਅਲੱਗ-ਅਲੱਗ ਜਿਹੜੀ ਤਾਂ ਲੀਗਲ ਮਾਈਨਿੰਗ ਹੈਗੀ ਆ ਉਹ ਤਾਂ ਲੀਗਲੀ ਚੱਲਦੀ ਰਹਿੰਦੀ ਹੈਗੀ ਆ ਲੇਕਿਨ ਅਲੱਗ-ਅਲੱਗ ਕੋਈ ਕਿਤੇ ਕੋਈ ਕਿਤੇ ਜਿੱਥੇ ਇਹਨਾਂ ਨੂੰ ਜਗ੍ਹਾ ਮਿਲਦੀ ਹੈਗੀ ਜਿਹੜੇ ਇਲਲੀਗਲ ਕਦੇ ਉੱਥੇ ਟਿੱਪਰ ਭਰ ਲਿਆ ਕਿਤੇ ਕੋਈ ਮਸ਼ੀਨ ਲਾ ਲਈ ਬੋਕ ਲੈਨੀਆ ਕੁਝ ਅਲੱਗ-ਅਲੱਗ ਟਾਈਮ ਤੇ ਲਾਉਂਦੇ ਰਹਿੰਦੇ ਹੁਣ ਥੋੜੀ ਧੁੰਦਾਂ ਕਰਕੇ ਤਾਂ ਜ਼ਿਆਦਾ ਫਾਇਦਾ ਚੱਕਦੇ ਹੋਏ ਵੀ ਹਨੇਰੇ 'ਚ ਮੁਸ਼ਕਿਲ ਹੁੰਦੀ ਹੈ ਦੇਖਣ 'ਚ ਤਾਂ ਜ਼ਿਆਦਾ ਮਾਈਨਿੰਗ ਵਧੀ ਸੀ ਉਹਦੇ ਖਿਲਾਫ ਇਹ ਆਪਰੇਸ਼ਨ ਕੀਤਾ ਇੱਕ ਸਵਾਲ ਇਹ ਹੈ ਕਿ ਕੋਈ ਕੁਝ ਭਾਜਪਾ ਲੀ ਜੀ ਉਹਨੂੰ ਦੇਖਦੇ ਹੋਏ ਕੀਤਾ ਗਿਆ ਕਿ ਕਿਉਂਕਿ ਇਹ ਹੋਰ ਨਵੇਂ ਤੌਰ ਤੇ ਕਰ ਰਹੇ ਸੀ ਉਹਨਾਂ ਨੂੰ ਕੀਤਾ ਨਹੀਂ ਨਹੀਂ ਦੇਖੋ ਮਾਈਨਿੰਗ ਜਿਹੜੀ ਹੈਗੀ ਨਾ ਉਹ ਪੁਲਿਸ ਲਈ ਵੀ ਸਿਵਲ ਲਈ ਕਿਉਂਕਿ ਜੀਓ ਫੈਂਸਿੰਗ ਦੇ ਕਿਉਂਕਿ ਲੀਗਲ ਕਿਹੜੀ ਇਲੀਗਲ ਕਿਹੜੀ ਬੜੀ ਦਿੱਕਤ ਆਂਦੀ ਹੈਗੀ ਹੈ ਕਈ ਵਾਰ ਜਿਹਨੇ ਲੀਗਲ ਟੈਕਾ ਲਿਆ ਉਹ ਵੀ ਆਪਣੀ ਓਵਰਰੀਚ ਕਰਦਾ ਹੋਇਆ ਇਲੀਗਲ ਬਣਾ ਦਿੰਦਾ ਉਹਨੂੰ ਤਾਂ ਇਹ ਜਿਹੜੀ ਕਿਸੇ ਦੇ ਕਹਿਨ ਤੇ ਜਾਂ ਉਹਦੇ ਕਰਕੇ ਨਹੀਂ ਇਹ ਇਸ ਤਰ੍ਹਾਂ ਪੋਲਿਟੀਕਲ ਚੱਲ ਰਿਹਾ ਨਾ ਲੇਕਿਨ ਅਦਰਵਾਈਜ਼ ਜਿਹੜੀ ਹੈਗੀ ਕੋਆਰਡੀਨੇਟਡ ਐਫਰਟ ਕਿਉਂਕਿ ਬੜੀ ਦੇਰ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਪਿਛਲੇ 15 20 ਦਿਨ ਤੋਂ ਕਿ ਅ ਕੁਝ ਲੋਕ ਪਿੱਛੇ ਵੀ ਆ ਰਹੇ ਹੋਣੇ ਕੋਈ ਹੈਗਾ ਮੈਨੂੰ ਸਾਰੇ ਦਸਤਾਵੇਜ਼ ਨਹੀਂ ਆ ਰਹੇ ਹੋਣਾ ਕਿਉਂਕਿ ਸਰਹੱਦਾਂ ਮਾਈਨਿੰਗ ਚੱਲ ਰਹੀ ਹੈ ਤਾਂ ਫਿਰ ਅੱਖਾਂ ਕਰ ਕੋਈ ਪਤਾ ਲੱਗਿਆ ਇਹਦੇ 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 ਵਿੱਚ ਦੇਖੋ ਲੈ ਕੱਲ ਐਫ ਆਈ ਆਰ ਦਰਜ ਹੋਈਆਂ ਪੰਜਾਬ ਸਰਕਾਰ ਦਾ ਮਾਨਯੋਗ ਸੀਐਮ ਸਾਹਿਬ ਦਾ ਡੀਜੀਪੀ ਸਾਹਿਬ ਦਾ ਤੇ ਲੋਕਲ ਜਿਹੜੇ ਸਾਡੇ ਲੀਡਰ ਐਮ ਐਲ ਏ ਹੈਗੇ ਕਿਸੇ ਦਾ ਕੋਈ ਇਹਦੇ ਵਿੱਚ ਬੜਾ ਕਲੀਅਰ ਇੱਕੋ ਹੀ ਇਨਸਟਰਕਸ਼ਨ ਹੈਗੀ ਹੈ ਵੀ ਜਿਹੜੀ ਮਾਈਨਿੰਗ ਹੋਣੀ ਉਹ ਲੀਗਲ ਮਾਈਨਿੰਗ ਹੋਊਗੀ ਜਿਸ ਨੂੰ ਸਿੱਧੇ ਤੋਂ ਸਰਕਾਰ ਨੂੰ ਰੈਵਨਿਊ ਹੋਊਗਾ ਇਲਿਗਲ ਮਾਈਨਿੰਗ ਚਾਹੇ ਉਹਦੇ ਨਾਲ ਤੇ ਜਿਹੜਾ ਹੈਗਾ ਰੈਵਨਿਊ ਦਾ ਵੀ ਨੁਕਸਾਨ ਹੁੰਦਾ ਉਹਦੇ ਨਾਲ ਜਿਹੜਾ ਹੈਗਾ ਤੁਹਾਡਾ এনवायरमेंट ਦੇ ਵੀ ਕਿਉਂਕਿ ਨੋਰਮਸ ਵਗੈਰਾ ਨਹੀਂ ਫਾਲੋ ਕਰਦੇ ਤਾਂ ਉਹਦੇ ਬਾਰੇ ਬੜੀਆਂ ਸਪਸ਼ਟ ਆਦੇਸ਼ ਜਿਹੜੇ ਹੈਗੇ ਆ ਉਹ ਸਰਕਾਰ ਵੱਲੋਂ ਮਾਨਯੋਗ ਸੀਐਮ ਸਾਹਿਬ ਵੱਲੋਂ ਹੈਗੇ ਆ ਵੀ ਉਹ ਬਿਲਕੁਲ ਵੀ ਨਹੀਂ ਚੱਲਣ ਦੇਣੀ ਹੈ ਤੇ ਉਹਦੇ ਵਿੱਚ ਇੱਕ ਸਵਾਲ ਹੈ ਵੀ ਆਉਂਦਾ ਕਿ ਅਕਸਰ ਜਦੋਂ ਮਾਈਨਿੰਗ ਦੇ ਇਧ ਔਰ ਲੋਅਰ ਲੈਵਲ ਦਾ ਬੰਦਾ ਫੜਾਇਆ ਜਾਂਦਾ ਜਿਹੜਾ ਮੇਨ ਮਾਈਨਿੰਗ ਕਰਦਾ ਹੁੰਦਾ ਕਰਤਾ ਹੁੰਦਾ ਉਹ ਫੜ ਜਾਦਾ ਉਹਨੂੰ ਕਿਦਾਂ ਦੇਖੋ ਜਿਹੜੀ ਜਿਹੜਾ ਇਹਦਾ ਪ੍ਰੋਸੈਸ ਹੈਗਾ ਉਹੀ ਇਹੀ ਹੈ ਜੀ ਜਦੋਂ ਇੱਕ ਇੱਕ ਆਪਾਂ ਨੇ ਟਿਪਰ ਫੜ ਲਿਆ ਜਿਹਦੇ ਕੋਲ ਕਾਗਜ਼ ਪੱਤਰ ਨਹੀਂ ਸਹੀ ਹੈਗੇ ਵੀ ਉਹ ਕਿੱਥੋਂ ਮਾਈਨ ਲੈ ਕੇ ਆਇਆ ਇਲੀਗਲ ਲੈ ਕੇ ਆਇਆ ਉਹ ਤੋਂ ਹੀ ਅੱਗੇ ਟ੍ਰੇਲ ਚੱਲ ਸਕਦੀ ਹੈ ਤਾਂ ਉਹ ਜਿਹੜੇ 15 ਵਿਅਕਤੀ ਹੁਣ ਅਸੀਂ ਪੁਸ਼ ਫੜੇ ਹੈਗੇ ਆ ਉਹਨਾਂ ਦੀ ਪੁਸ਼ਤਾਜ ਕੀਤੀ ਜਾਊਗੀ ਤਫ਼ਤੀਸ਼ ਅੱਗੇ ਵਧਾਈ ਜਾਊਗੀ ਉਹਦੇ ਜਿਹਦਾ ਵੀ ਨਾਮ ਆਊਗਾ ਉਹਨਾਂ ਦੇ ਖਿਲਾਫ ਸਖਤੋ ਸਖਤ ਕਾਰਵਾਈ ਹੋਵੇਗਾ ਪਰਾਫੈਸੀਆ ਦੇ ਵਿੱਚ ਕੋਈ ਪੋਲਿਟੀਕਲ ਨਾਮ ਸਾ ਉਦੇ ਬਾਰੇ ਮੈਂ ਤੁਹਾਨੂੰ ਦੁਬਾਰਾ ਜਿਵੇਂ ਪਹਿਲਾਂ ਦੱਸ ਚੁੱਕਿਆ ਵੀ ਮਾਨਯੋਗ ਸੀਐਮ ਸਾਹਿਬ ਦੀਆਂ ਡੀਜੀਪੀ ਸਾਹਿਬ ਦੀਆਂ ਬੜੀਆਂ ਕਲੀਅਰ ਹਦਾਇਤਾਂ ਹੈਗੀਆਂ ਵੀ ਕਿਸੇ ਨੂੰ ਵੀ ਚਾਹੇ ਕਿਸੇ ਦਾ ਵੀ ਨਾਮ ਆਂਦਾ ਹੋਵੇ ਉਹਨੂੰ ਬਖਸ਼ਿਆ ਨਹੀਂ ਜਾਊਗਾ ਜਿਹੜੀ ਬੰਦ ਦੀ ਲੀਗਲ ਕਾਰਵਾਈ ਹੋਵੇ ਉਹ ਕੀਤੀ ਜਾਵੇ ਸਰ ਜਿਹੜੇ ਮਾਈਨਿੰਗ ਕਰਦੇ ਨੇ ਇਹ ਲੋਕਲ ਪੰਜਾਬ ਦੇ ਬੰਦੇ ਆ ਕਿ ਕੋਈ ਅਦਰ ਸਟੇਟ ਤੋਂ ਆ ਕੇ ਮਾਈਨਿੰਗ ਨਹੀਂ ਨਹੀਂ ਅਦਰ ਅਦਰ ਦੇਖੋ ਅਦਰ ਸਟੇਟ ਦਾ ਮੈਂ ਇਹ ਨਹੀਂ ਕਹਿ ਸਕਦਾ ਕਿ ਇਹਨੇ ਕਿਸ ਨੇ ਅਗਰ ਠੇਕਾ ਲਿਆ ਹੋਗਾ ਇਲੀਗਲ ਮਾਈਨਿੰਗ ਦੇ ਵਿੱਚ ਬਹੁਤ ਬੰਦੇ ਡਰਾਈਵਰ ਜਿਹੜੇ ਫੜੇ ਗਏ ਉਹ ਬਾਹਰਲੀਆਂ ਸੇਟਾਂ ਦੇ ਵੀ ਹੈਗੇ ਆ ਉਹਨਾਂ ਨੇ ਅੱਗੇ ਹੁਣ ਤ ਉਦੇ ਉੱਪਰ ਜਿਹੜੀ ਵੀ ਕਾਰਵਾਈ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਉਹ ਕੀਤੀ ਜਾਊਗੀ। ਇੱਕ ਵਾਰੀ ਦੱਸੋ ਕਿ ਮਾਜਰੀ ਤੋਂ ਕਿੰਨੇ ਸੀ ਕਿਫਆ ਹੋਈਆਂ? ਮਾਜਰੀ ਤੋਂ ਮੈਂ ਤੁਹਾਨੂੰ ਆਪ ਪ੍ਰੈਸ ਨੋਟ ਵੀ ਦੇ ਦਾਂਗੇ ਵੈਸੇ ਪਰ ਮਾਜਰੀ ਤੋਂ 7 ਇੰਚ ਤਿੰਨ ਮੁੱਲਾਂਪੁਰ ਦੀਆਂ ਹੈਗੀਆਂ। ਇੱਕ ਸਿਟੀ ਗੁਰਾਲੀ, ਸਦਰ ਗੁਰਾਲੀ। ਇੱਕ ਹੰਡੇਸਰਾ ਥਾਣਾ ਜਿਹੜਾ ਡੇਰਾਵਸੀ ਚ ਪੈਂਦਾ ਦੋ ਡੇਰਾਵਸੀ ਤੇ ਪੰਜ ਸੁਹਾਣੇ ਥਾਣੇ ਸਰ ਮਜਰੀ ਕਿੰਨੇ ਟਿੱਪਰ ਫੜੇ ਜੀ ਤੁਸੀਂ ਮਜਰੀ ਸੱਤ ਦੇ ਸੱਤ ਐਫ ਆਈ ਆਰ ਦੇ ਅਜੇ ਕੁਛ ਇਹ ਵੀ ਪਤਾ ਲੱਗਿਆ ਸੁੱਤਰ ਤੋਂ ਬੋਲੇ ਤੋਂ ਕਿ ਇੱਥੇ ਖਾਲੀ ਟਿੱਪਰ ਲੈ ਜਾ ਕੇ ਫਿਰ ਰੋਠ ਵਾਲੇ ਪਾਸ ਤੋਂ ਭਰ ਕੇ ਲਿਆਏ ਜੀ ਕੋਈ ਇਸ ਤਰ੍ਹਾਂ ਹੈ ਨਹੀਂ ਬਈਲਾ ਕੋਈ ਹੈ ਨਹੀਂ ਜੀ ਵੀ ਆ ਕੰਮ ਪਹਿਲਾਂ ਅਸੀਂ ਟਿੱਪਰ ਫੜੀਏ ਤੇ ਭਰ ਕੇ ਦੇਖੋ ਜਿਹੜਾ ਬੰਦਾ ਹੁਣ ਫੜਿਆ ਜਾਂਦਾ ਉਹਨੇ ਤਾਂ ਆਪਣੀ ਸਫਾਈ ਚ ਕੁਝ ਨਾ ਕੁਝ ਕਹਿਣਾ ਜੇ ਹੁਣ ਇੰਨਾ ਮੈਨੂੰ ਲੱਗਦਾ ਨਹੀਂ ਕੋਈ ਇੰਨਾ ਬਈਲਾ ਹੋਊਗਾ ਵੀ ਜੀ ਰੇ ਰੇਤ ਮਾਫੀ ਕਹਿ ਸਕਦੇ ਅਸੀਂ ਛੋਟ ਅਰਗੇਨਾਈਜ਼ਡ ਵੇ ਦੇ ਵਿੱਚ ਹੋਊਗਾ ਉਹਦੇ ਤੇ ਅਪ ਐਕਸ਼ਨ ਲਵਾਂਗੇ ਬਹੁਤ ਸਾਰੀਆਂ ਥਾਮਾਂ ਦੇ ਤੇ ਡੀਸਿਲਟਿੰਗ ਦੇ ਨਾਮ ਨੂੰ ਲੈ ਕੇ ਜਿਹੜੀ ਹੈ ਇਲੈਗਲ ਮਾਈਨਿੰਗ ਕੀਤੀ ਜਾਂਦੀ ਹੈਗੇ ਉਸ ਤਰੀਕੇ ਦੇ ਪੁਲਿਸ ਉਸ ਥਾਮਾਂ ਦੇ ਇਸ ਤਰੀਕੇ ਡੀਸਿਲਟਿੰਗ ਦੇ ਲਈ ਦੇਖੋ ਬਾਰ ਬਾਰ ਅਸੀਂ ਜਿਹੜਾ ਹੈਗਾ ਐਕਸੀਜਨ ਮਾਈਨਿੰਗ ਜਾਂ ਡੀਈਓ ਮਾਈਨਿੰਗ ਜਿਹੜੇ ਹੁੰਦੇ ਉਹਨਾਂ ਨਾਲ ਤਾਲਮਿਲ ਕੀਤਾ ਹੋਇਆ ਤਾਂ ਉਹਨਾਂ ਨਾਲ ਅਸੀਂ ਯੂਜ਼ ਕਰਕੇ ਵੀ ਜਿਹੜੀ ਅਗਰ ਰਾਤ ਨੂੰ ਕੋਈ ਟਰੱਕ ਫੜਿਆ ਜਾਂਦਾ ਹੈ ਕੁਝ ਕਰਿਆ ਜਾਂਦਾ ਕਿੱਥੋਂ ਆਇਆ ਜੇ ਜਿਹੜੀ ਜ਼ਮੀਨ ਚੋਂ ਆਈ ਉਹ ਡੀਸਿਲਟਿੰਗ ਲਈ ਦਿੱਤੀ ਹੈ ਸਰਕਾਰ ਨੇ ਨਹੀਂ ਦਿੱਤੀ ਨਹਿਰ ਚੋਂ ਆਇਆ ਜਿਵੇਂ ਵੀ ਹੈ ਉਹ ਅਸੀਂ ਫਿਰ ਉਹ ਮਾਈਨਿੰਗ ਡਿਪਾਰਟਮੈਂਟ ਤੋਂ ਰਿਪੋਰਟ ਜੋ ਲਿਖ ਕੇ ਸਾਨੂੰ ਦੇ ਦਿੰਦੇ ਵੀ ਜਿਹੜਾ ਇਹ ਜਿੱਥੋਂ ਵੀ ਡੀਸੈਲਟਿੰਗ ਕੀਤੀ ਗਈ ਹੈਗੀ ਹੈ ਇਹ ਲੀਗਲ ਖੱਡ ਨਹੀਂ ਸੀਗੀ ਉਹਤੇ ਫਿਰ ਅਸੀਂ ਬਣਦੀ ਕਾਰਵਾਈ ਜਿਹੜੀ ਐਸਪਰ ਬਲੌਕ ਉਹ ਬਲੌਕ ਹੈ ਜਿੱਥੇ ਸ਼ਾਇਦ ਮਾਈਨਿੰਗ ਦੀ ਪਰਮਿਸ਼ਨ ਹੀ ਨਹੀਂ ਹੈ ਉਸਦੇ ਬਾਅਦ ਵੀ ਮਾਈਨਿੰਗ ਹੋ ਰਹੀ ਹੈ ਇਹ ਪਹਿਲੀ ਗੱਲ ਦੂਸਰੀ ਚੀਜ਼ ਤੁਸੀਂ ਬਾਹਰ ਟਿੱਪਰ ਦੇਖੀ ਹੋਣੀ ਜੀ ਬਿਲਕੁਲ ਕਿਸੇ ਵੀ ਟਿੱਪਰ ਦੀ ਫਿਟਨੈਸ ਜਾਂ ਕੈਪੀਟਲ ਇੰਸ਼ੋਰੈਂਸ ਜਾਂ ਕਹਿੰਗੇ ਪੋਲੂਸ਼ਨ ਨਹੀਂ ਹੈ ਤੋਨੇਲਾ ਦੇ ਡਿਪਾਰਟਮੈਂਟਲ ਤੋਤਾਹੀ ਹੈ 2022 ਦੀ 2023 ਦੀ ਨੌ ਫਿਲਟਰਸ ਮੁਕੀਆਂ ਹੋਈਆਂ ਨੇ ਬਹੁਤ ਸਾਰੇ ਇਹ ਜਿਵੇਂ ਹੁਣ ਜਿਹੜਾ ਜਿਹੜਾ ਟਰੱਕ ਹੁਣ ਆਪਾਂ ਫੜ ਲਿਆ ਉਹਨੂੰ ਜਦੋਂ ਰਿਲੀਜ਼ ਕਰਦੇ ਆ ਸੁਪਰਡੈਟਰੀ ਦੇ ਸਾਰੇ ਕਾਗਜ਼ ਦੇਖ ਕੇ ਕੀਤੇ ਜਾਂਦੇ ਹੈਗੇ ਠੀਕ ਹੈ ਜੀ ਇਹ ਜਿਹੜੀ ਤੁਸੀਂ ਕਰ ਰਹੇ ਹੋ ਮਾਈਨਿੰਗ ਵੀ ਇਲੀਗਲ ਵੀ ਇਹਨਾਂ ਦੀ ਮਾਈਨਿੰਗ ਦੀ ਪਰਮਿਸ਼ਨ ਨਹੀਂ ਹੈਗੀ ਤਾਂ ਜਿਹਦੀ ਨਹੀਂ ਹੋਗੀ ਉਹਦੇ ਉਹੀ ਕਾਨੂੰਨੀ ਕਾਰਵਾਈ ਕੀਤੀ ਗਈ ਤਾਂ ਹੀ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ ਜੀ ਕੁਛ ਸਰਸਰ ਤਾਂ ਕੁਛ ਕ੍ਰੈਸ਼ਰਾਂ ਕੋਲ ਲਾਇਸੈਂਸ ਵੀ ਹੈ ਜੀ ਇੱਥੇ ਜਿਹੜੇ ਨਹੀਂ ਕੁਛ ਕੋਲ ਹੋਊਗਾ ਜੀ ਉਹ ਚੈੱਕ ਕਰ ਲੈਣਾ ਜਿਹਦੇ ਕੋਲ ਹੋਊਗਾ ਤਾਂ ਕ੍ਰੈਸ਼ਰ ਤੇ ਤਾਂ ਵੈਸੇ ਵੀ ਅਸੀਂ ਡਾਇਰੈਕਟਲੀ ਨਹੀਂ ਕੋਈ ਐਫ ਆਈ ਆਰ ਕੀਤੀ ਕ੍ਰੈਸ਼ਰਸ ਨੂੰ ਥਰੂ ਮਾਈਨਿੰਗ ਡਿਪਾਰਟਮੈਂਟ ਦੇ ਨੋਟਿਸ ਤੇ ਲਿਆ ਕੇ ਜਿਹੜੀ ਹੈਗੀ ਉਹ ਨੋਟਿਸੇ ਦਿੱਤੇ ਗਏ ਨੇ ਸਰ ਜੀ আরাਵਲੀ ਹिल्स ਦੇ ਕਰਕੇ ਹੀ ਸਾਰੀ ਫੈਕਟਰੀ ਕੀਤੀ ਜਾ ਰਹੀ ਕਿਉਂਕਿ ਉੱਥੋਂ ਜਿਹੜਾ ਫਿਕਨਸ ਨਹੀਂ ਜਿਹੜੀ ਜਿਹੜੀ আরাਵਲੀ ਹिल्स ਦੀਆਂ ਕਿਤੇ ਦੀ ਵੀ ਗੱਲ ਹੋਵੇ ਇੱਕ ਜਿਹੜਾ ਇਹ ਨਹੀਂ ਹੈ ਵੀ ਅੱਜ ਮਾਈਨਿੰਗ ਚ ਪਹਿਲੀ ਵਾਰੀ ਆਪਰੇਸ਼ਨ ਹੋ ਗਿਆ ਪਹਿਲਾਂ ਵੀ ਹੁੰਦੇ ਰਹੇ ਆ ਤੇ ਅੱਗੇ ਵੀ ਚੱਲਦੇ ਕੱਟ ਨਹੀਂ ਲੱਗਦੀ ਨਹੀਂ ਕੀ ਕੀ ਕਰਨ ਲੱਗਦਾ ਕਿ ਕੋਈ ਮੈਨੂੰ ਮੈਂ ਮੈਂ ਤੁਹਾਨੂੰ ਨਹੀਂ ਮੈਂ ਤੁਹਾਨੂੰ ਦੱਸ ਜਿਹੜਾ ਟਿੱਪਰ ਤੁਹਾਡੇ ਅੱਜ ਜੇ ਤਾਂ ਤੁਸੀਂ ਉਦੋਂ ਦੀ ਗੱਲ ਕਰੋ ਉਹਦੀ ਜੇ ਤਾਂ ਅੱਜ ਤਫਤੀਸ਼ ਖਤਮ ਹੋ ਗਈ ਹੋਵੇ ਜੀ ਜੀ ਜਦੋਂ ਇੱਕ ਫੜੀ ਜਾਂਦੀ ਹੈ ਉਹ ਕਿੱਥੋਂ ਲੈ ਕੇ ਆਇਆ ਕੀ ਤੋਂ ਲੈ ਕੇ ਆਇਆ ਕੀ ਆਪਰੇਸ਼ਨ ਹੋ ਰਿਹਾ ਸੀ ਉਹਦੇ ਤੇ ਜਾਵਾਂਗੇ ਦੀ ਹਲੇ ਇਹ ਇੱਕ ਜੀਸੀਬੀ ਦਾ ਉਹ ਹੈ ਜਿਹੜੀ ਮੌਕੇ ਤੇ ਫੜ ਲਈ ਹੈ ਨਾ ਇਹਨਾਂ ਦੇ ਮਾਲਕ ਵੀ ਪਕੜੇ ਜਾਣਗੇ ਪਿੱਛੇ ਜਿਹੜੇ ਜੀ ਜੇ ਅਗਰ ਕਿਸੇ ਦਾ ਦੇਖੋ ਰੋਲ ਆਊਗਾ ਬਿਲਕੁਲ ਮੈਂ ਕਹਿ ਰਿਹਾ ਜੀ ਉਹੀ ਗੱਲ ਦੁਬਾਰਾ ਦੁਬਾਰਾ ਜਿਨੇ ਮਾਈਨਿੰਗ ਕੀਤੀ ਹੋਊਗੀ ਰੋਲ ਆਊਗਾ ਉਹਦੇ ਬਿਲਕੁਲ ਸਖਤ ਕਾਰਵਾਈ ਕੀਤੀ ਜਾਊਗੀ ਬਿਨਾ ਕਿਸੇ ਇਸ ਤਰ੍ਹਾਂ ਕੋਈ ਜਿਵੇਂ ਤੁਸੀਂ ਕਰ ਰਹੇ ਹੋ ਕਿ ਪੋਲਿਟੀਕਲ ਐਫੀਲੀਏਸ਼ਨ ਹੋਵੇ ਚਾਹੇ ਕਿਸੇ ਦੇ ਕੋਈ ਵੀ ਕਿਸੇ ਤਰ੍ਹਾਂ ਦਾ ਦਬਾਅ ਹੋਵੇ ਉਹਦੇ ਤੇ ਜਿਹੜੀ ਬੰਦੀ ਕਾਰਵਾਈ ਹੋਊਗੀ ਕਾਨੂੰਨੀ ਉਹ ਕੀਤੀ ਜਾਊਗੀ ਹੋਰ ਕੋਈ